ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੰਗਤ ਜੀ, ਅੱਜ ਅਸੀਂ ਆਏ ਹਾਂ ਇੱਕ ਪ੍ਰਾਚੀਨ ਬਾਬਾ ਜੀ ਦੇ ਮੰਦਿਰ ਦੇ ਵਿੱਚ, ਦਿਓਟ ਸਿੱਧ ਗੁਫਾ ਦੇ ਬਿਲਕੁਲ ਲਾਗੇ ਪੈਂਦਾ ਇਹ। ਇੱਥੇ ਬਾਬਾ ਜੀ ਦਾ ਪ੍ਰਾਚੀਨ ਇਸ਼ਨਾਨ ਕੁੰਡ ਵੀ ਆ, ਬਾਉਲੀ ਬਣੀ ਹੋਈ ਆ, ਪਵਿੱਤਰ ਜਲ ਆ, ਠੰਡਾ ਤੇ ਸ਼ੁੱਧ ਜਲ। ਤੇ ਨਾਲ ਹੀ ਇੱਥੇ ਬਣਿਆ ਹੈ ਇੱਕ ਬਾਬਾ ਜੀ ਦਾ ਪ੍ਰਾਚੀਨ ਮੰਦਿਰ, ਬਾਬਾ ਬਾਲਕ ਨਾਥ ਜੀ ਅਤੇ ਬਾਬਾ ਭਰਥਰੀ ਜੀ ਦਾ। ਤੇ ਪ੍ਰਾਚੀਨ ਮੰਦਿਰ ਆ ਤੇ ਅੰਦਰ ਇਹਦੇ ਮੂਰਤੀ ਸਥਾਪਨਾ ਹੋਈ ਹੋਈ ਆ ਬਾਬਾ ਬਾਲਕ ਨਾਥ ਜੀ ਅਤੇ ਬਾਬਾ ਭਰਥਰੀ ਜੀ ਦੀ। ਤੇ ਇੱਥੇ ਦੇ ਇਤਿਹਾਸ ਬਾਰੇ ਇਹਨਾਂ ਨੇ ਲਿਖਿਆ ਹੋਇਆ ਆ ਬਈ इन दोनों प्राचीन पत्थर की मूर्तियों को एक शिला के भीतर सदियों से देखा जा रहा है। इस शिला पर मंदिर का निर्माण किया गया है ताकि ऐतिहासिक स्थल को सुरक्षित रखा जा सके। ਤੇ ਦੂਸਰੀ ਸਾਈਡ ਇਹਨਾਂ ਨੇ ਲਿਖਿਆ ਆ ਬਈ इस मनोहर पवित्र स्थान पर सदियों बाबा जी व भरथरी जी ने इकट्ठे बैठकर तपस्या की थी। आपकी सच्ची श्रद्धा और शक्ति भावना से की गई हर मनोकामना पूर्ण होगी। ਜੈ ਬਾਬਾ ਜੀ ਦੀ। ਤੇ ਜਿਹੜੀ ਜਿਹੜੀ ਸੰਗਤ ਇੱਥੇ ਆਈ ਆ, ਉਹ ਜਰੂਰ ਕਮੈਂਟ 'ਚ ਦੱਸਿਓ। ਜਿਹੜੇ ਨਏ ਆ, ਜਿਨ੍ਹਾਂ ਨੂੰ ਬਿਲਕੁਲ ਪਹਿਲੀ ਵਾਰੀ ਪਤਾ ਲੱਗਾ ਆ, ਤੇ ਉਹ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਜੈ ਬਾਬਾ ਜੀ ਦੀ। ਤੇ ਇੱਥੇ ਦਾ ਵਿਊ ਬਹੁਤ ਹੀ ਸ਼ਾਨਦਾਰ ਹੈ। ਇੱਥੇ ਦਾ ਫੁੱਲ ਵਲੌਗ ਆਪਾਂ ਜਲਦੀ ਆਪਣੇ YouTube channel Great Telecast ਦੇ ਉੱਤੇ ਅਪਲੋਡ ਕਰਨ ਲੱਗੇ ਆ, ਕਰਨ ਜਾ ਰਹੇ ਆ, ਤੇ ਜਰੂਰ ਦੇਖਿਓ। ਜੈ ਬਾਬਾ ਜੀ ਦੀ।